ਗੁਰਦਾਸਪੁਰ ਤੋਂ ਵੱਡਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਮਹਿਜ ਪੰਜ ਸੌ ਰੁਪਏ ਦੇ ਲੈਣ ਦੇਣ ਨੂੰ ਲੈ ਕੇ ਦੋ ਧੜਿਆਂ ਦੇ ਵਿਚਕਾਰ ਹੋਏ ਝਗੜੇ ਦੌਰਾਨ ਇੱਕ ਉੱਨੀ ਸਾਲਾ ਨੌਜਵਾਨ ਰਾਜਨ ਦੀ ਮੌਤ ਹੋ ਗਈ, ਜਦਕਿ ਉਸ ਦਾ ਪਿਤਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਇਲਾਜ ਲਈ ਪਹਿਲਾਂ ਸਰਕਾਰੀ ਹਸਪੀਟਲ ਲਿਜਾਂਦਾ ਗਿਆ, ਜਿੱਥੇ ਕਿ ਉਸ ਦੀ ਹਾਲਤ ਨੂੰ ਦੇਖਦੇ ਹੋਏ ਡਾਕਟਰਾਂ ਨੇ ਉਸ ਨੂੰ ਗੁਰਦਾਸਪੁਰ ਰੈਫਰ ਕਰ ਦਿੱਤਾ ਗਿਆ ਹੈ। ਦੱਸਣਯੋਗ ਹੈ ਕਿ ਚੋਰੀ ਹੋਈ ਕਣਕ ਦੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਅੱਜ ਸਵੇਰੇ ਇਹ ਝਗੜਾ ਹੋਇਆ। ਉਹ ਝਗੜਾ ਇਸ ਕਦਰ ਵੱਧ ਗਿਆ ਕਿ ਦੋਵੇਂ ਪਾਸੇ ਤੋਂ ਇੱਟਾਂ ਰੋੜਿਆਂ ਦੀ ਵਰਤੋਂ ਹੋਣ ਲੱਗੀ। ਇਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਲੋਕਾਂ ਦੇ ਵਿੱਚ ਹੁਣ ਬਰਦਾਸ਼ਤ ਤੇ ਸਬਰ ਦੀ ਕੋਈ ਹੱਦ ਨਹੀਂ ਰਹੀ। ਇਸ ਮਾਮੂਲੀ ਝਗੜੇ ਨੇ ਉੱਨੀ ਸਾਲਾ ਨੌਜਵਾਨ ਦੀ ਜਾਨ ਲੈ ਲਈ। ਉੱਥੇ ਆਰੋਪੀ ਹਲੇ ਆਪਣੇ ਘਰ ਤੋਂ ਫਰਾਰ ਹਨ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਵੱਲੋਂ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ।
ਬਾਊ, ਕੀ ਨਾਂ ਤੁਹਾਡਾ?
ਹਾਂਜੀ।
ਕੀ ਨਾਂ ਤੇਰਾ?
ਮੇਰਾ ਨਾਮ ਸੁਖਵਿੰਦਰ ਜੀ।
ਸੁਖਵਿੰਦਰ ਮਸੀਹ।
ਹਾਂ।
ਕੀ ਗੱਲ ਕੀ ਹੋਈ ਹੈ ਭਲਾ?
ਇੱਥੇ ਗਾਲਾਂ ਗੁਲਾ ਕਰਦੇ, ਇੱਟਾਂ ਰੋੜੇ ਚਲਾਏ। ਇੱਟ ਉਹਦੇ ਮੇਰੇ ਭਰਾ ਦੇ ਜਿਹੜਾ ਜਿਹਦੀ ਦਰਦ ਹੋਈ ਹੈ ਨਾ ਰਾਜਨ ਦੀ, ਉਹਦੇ ਇੱਥੇ ਵੱਜੀ ਸਿਰ 'ਚ ਤੇ ਡੈਡੀ ਦੇ ਇੱਥੇ ਸਿਰ 'ਚ ਰੋੜਾ ਵੱਜਾ।
ਹਾਂ ਹਾਂ। ਅੱਛਾ। ਅੱਛਾ।
ਡੈਡੀ ਵੀ ਸੀਰੀਅਸ ਆ, ਗੁਰਦਾਸਪੁਰ ਲੈ ਗਏ ਆ।
ਇਹ ਕੀ ਨਾਮ ਮੁੰਡੇ ਦਾ, ਕੀ ਨਾਮ ਆ ਜਿਹੜਾ?
ਰਾਜ। ਹਾਂਜੀ।
ਰਾਜਨ?
ਹਾਂਜੀ, ਰਾਜਨ ਹੀ ਜਿਹਦੀ ਦਰਦ ਹੋ ਗਈ ਆ।
ਉਹਦੇ ਪਿਓ ਦਾ ਕੀ ਨਾਮ ਆ?
ਬਲਵਿੰਦਰ ਸਿੰਘ।
ਬਲਵਿੰਦਰ। ਕਿੰਨੀ ਕੁ ਉਮਰ ਸੀਗੀ ਉਹਦੀ?
ਭਰਾ ਮੇਰੇ ਦੀ ਬਾਈ ਸਾਹਿਬ।
ਬਾਈ ਸਾਲ। ਵਿਆਹ ਸੀਗਾ ਕਿ ਕੁਆਰਾ ਸੀਗਾ?
ਇੱਕ ਵਾਰ ਹੀ ਅਜੇ।
ਅੱਛਾ।
ਹਾਂਜੀ।
ਤੇ ਕੀ ਕੰਮ ਕੀ ਕਰਦਾ ਸੀਗਾ?
ਕੰਮ ਹੀ ਕਰਦੇ ਆ, ਕਮਰੇ ਕੁਮਰੇ ਢੋਨੇ ਲੋਕਾਂ ਦੇ ਪੁਰਾਣੇ ਤੋੜ।
ਅੱਛਾ। ਤੇ ਝਗੜਾ ਕਿਹੜੀ ਗੱਲ ਤੋਂ ਹੋਇਆ ਵਾ?
ਤੇ ਉਹੀ ਗਾਲਾਂ ਗੁਲਾਂ ਕੱਢਦੇ, ਹੋਰ ਤੇ ਨਹੀਂ ਗੱਲ ਹੋਈ।
ਕਿਹਨਾਂ ਨਾਲ ਝਗੜਾ ਹੋਇਆ ਵਾ?
ਰਵੀ ਦੇ ਨਿਆਣਿਆਂ ਨਾਲ, ਭੋਲਾ ਤੇ ਮੋਟਾ।
ਨਹੀਂ, ਉਹਦਾ ਨਾਂ ਕੀ ਸੀਗਾ ਜਿਹੜਾ ਆਇਆ ਮੁੰਡਾ ਜਿਹਦੇ ਨਾਲ ਝਗੜਾ ਹੋਇਆ ਵਾ?
ਰੋਹਿਤ ਤੇ ਰਾਹੁਲ।
ਰਵੀ?
ਰਵੀ ਦੇ ਮੁੰਡੇ ਆ ਮੋਟੇ ਨਹੀਂ, ਰਾਜ ਦੇ ਮੁੰਡੇ।
ਅੱਛਾ।
ਰਾਜ ਵਿੱਚ ਹੀ ਕਹਿੰਦੇ ਤੂੰ ਨਹੀਂ ਮਰ ਜਾਣਾ, ਪਿੱਟਦੀ ਇੱਥੇ।
ਅੱਛਾ। ਅੱਛਾ। ਨਹੀਂ, ਇਹਦੇ ਘਰੇ ਆਣ ਕੇ ਲੜੇ ਤੁਹਾਡੇ?
ਘਰ ਪਏ ਜੀ ਆ ਕੇ ਸਾਡੇ। ਹਾਂਜੀ ਹਾਂਜੀ, ਘਰ ਪਏ ਸਾਡੇ ਆ ਕੇ।
ਹਾਂਜੀ, ਘਰੇ ਪਏ ਆ।
ਇਹ ਸਾਢੇ ਛੇ ਪੌਣੇ ਕੁ ਸੱਤ ਦੇ ਵਿੱਚ ਵਿੱਚ ਉਹ ਮੁੜ ਕੇ ਆ ਗਏ ਘਰੋਂ, ਪਹਿਲਾਂ ਤੇ ਹਟਾਤਾ ਸੀਗਾ ਤੇ ਫੇਰ ਆ ਗਏ ਘਰੋਂ ਉਹ ਦੋਵੇਂ ਭਰਾ।
ਅੱਛਾ। ਤੇ ਝਗੜਾ ਕਿਹਨਾਂ ਨਾਲ ਹੋਇਆ ਵਾ?
ਉਹ ਸੱਤੇ ਦੇ ਮੁੰਡੇ ਨਾਲ ਹੀ ਰਾਜਨ ਜਿਹੜਾ ਮਰਿਆ,
ਨਹੀਂ, ਦੂਜੀ ਪਾਰਟੀ ਜਿਹੜੇ ਹੈਗੇ ਉਹਨਾਂ ਦਾ ਕੀ ਨਾਮ ਪਤਾ?
ਉਹ ਪਰਲੇ ਬੰਨੇ ਘਰ ਆ ਉਹਨਾਂ ਦਾ। ਹਾਂਜੀ,
ਉਹਨਾਂ
ਉਹਦੇ ਪਿਓ ਦਾ ਨਾਂ ਰਵੀ ਮਸੀਹ ਹੈ।
ਤੇ ਆਪ
ਆਪ ਉਹਨੂੰ ਮੋਟਾ ਮੋਟਾ ਹੀ ਕਹਿੰਦੇ ਇੱਧਰ।
ਤੇ ਕਿੰਨੇ ਜਾਣੇ ਸੀ ਉਹ?
ਉਹ ਦੋ ਜਣੇ ਸੀਗੇ ਤੇ ਮਾਂ ਉਤਰਾ ਆਈ ਹੈ ਮਗਰ ਦੌੜੀ, ਪਰ ਮਾਂ
ਅੱਛਾ ਅੱਛਾ। ਇੱਟਾਂ ਰੋੜਿਆਂ ਨਾਲ ਲੜਾਈ ਹੋਈ ਹੈ ਜਾਂ ਕ- ਕਿਰਪਾਨ ਕੋ ਰੋ- ਰੋੜਿਆਂ ਨਾਲ ਹੀ ਲੜਾਈ ਹੋਈ ਆ?
ਨਹੀਂ, ਰੋੜੇ ਚਲਾਏ ਉਹਨਾਂ ਨੇ, ਰੋੜੇ। ਹਾਂਜੀ।
ਆਈ ਹੈ ਕਿ ਲੜਾਈ ਝਗੜਾ ਹੋਇਆ ਦੋ ਆਪਸ 'ਚ ਜਿਹੜੇ ਗੁਆਂਢੀ ਹੈ, ਰਾਜਨ ਮਸੀਹ ਤੇ ਬਲਵਿੰਦਰ ਮਸੀਹ, ਉਹਨਾਂ ਦਾ ਝਗੜਾ ਰੋਹਿਤ ਤੇ ਰਾਹੁਲ ਦੇ ਨਾਲ ਹੋਇਆ ਵਾ। ਦੋਵੇਂ ਆਪਸ 'ਚ ਗੁਆਂਢੀ ਹੈਗੇ ਆ ਤੇ ਇਦਾਂ ਦੇ ਇੱਟਾਂ ਰੋੜੇ ਮਾਰੇ ਮਾਰੇ ਆ, ਜਿਸ ਕਰਕੇ ਜਿਹੜਾ ਰਾਜਨ ਮਸੀਹ ਤੇ ਬਲਵਿੰਦਰ ਮਸੀਹ ਦੇ ਸੱਟਾਂ ਲੱਗਣ ਕਰਕੇ ਉਹਨਾਂ ਨੂੰ ਸਿਵਲ ਹਸਪੀਟਲ ਕਾਨੂੰਨ ਦਾਖਲ ਕਰਾਇਆ ਗਿਆ ਤੇ ਜਿਸ ਤੇ ਆਪਾਂ ਮੌਕੇ ਤੇ ਜਾ ਕੇ ਡਾਕਟਰ ਸਾਹਿਬ ਨੇ ਦੱਸਿਆ ਕਿ ਰਾਜਨ ਮਸੀਹ ਦੀ ਅਹ, ਮ੍ਰਿਤਕ ਘੋਸ਼ਿਤ ਕੀਤਾ ਗਿਆ ਤੇ ਬਲਵਿੰਦਰ ਮਸੀਹ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਇਸ ਨੂੰ ਰੈਫਰ ਕੀਤਾ ਗਿਆ ਜੀ ਸਿਵਲ ਹਸਪੀਟਲ ਗੁਰਦਾਸਪੁਰ। ਤੇ ਦੋਵਾਂ ਦਾ ਆਪਸ 'ਚ ਅਹ, ਵਜ੍ਹਾ ਰੰਜਿਸ਼ ਸੀ ਕਿ ਕੋਈ ਪੈਸੇ ਦਾ ਲੈਣ ਦੇਣ ਹੈਗਾ ਸੀ ਇਹਨਾਂ ਦਾ।
ਕਿੰਨੇ ਕੁ ਪੈਸੇ ਦੇ ਸੀ?
ਪੈਸੇ ਪੰਜ ਸੌ ਰੁਪਏ ਦੀ ਕਹਿੰਦੇ ਕਿ ਲੈਣ ਦੇਣ ਹੈਗਾ ਸੀ ਇਹਨਾਂ ਦਾ।
ਠੀਕ ਹੈ।
ਹਾਂਜੀ, ਤੇ ਆਪਾਂ ਅਹ, ਮਤਲਬ ਇਹਨਾਂ ਤੇ ਐਫ ਆਈ ਆਰ ਲਾਂਚ ਕਰਤੀ ਹੈ ਤੇ ਬਾਕੀ ਜਿਹੜਾ ਮ੍ਰਿਤਕ ਹੈ ਉਹਦੀ ਆਪਾਂ ਹੁਣ ਪੋਸਟਮਾਰਟਮ ਕਰਾ ਰਹੇ ਹਾਂ।
ਤੇ ਕਿਹਦੇ ਕਿਹਦੇ ਤੇ ਤੁਸੀਂ ਪਰਚਾ ਦਰਜ?
ਹਾਂਜੀ, ਇੱਕ ਰੋਹਿਤ ਮਸੀਹ ਹੈ, ਰਾਹੁਲ ਮਸੀਹ ਹੈ ਤੇ ਇੱਕ ਇਹਨਾਂ ਦੀ ਮਾਤਾ ਵਾ।
ਠੀਕ ਹੈ।
ਹਾਂਜੀ।
ਕਿਹੜੀ ਕਿਹੜੀ ਧਾਰਾ ਲੱਗੀ?
ਇਹ 'ਚ ਨਵਾਂ ਜਿਹੜਾ ਕਾਨੂੰਨ ਬਣਿਆ ਜੀ ਇੱਕ ਸੌ ਤਿੰਨ ਬੀ ਐਨ ਐਸ।
ਠੀਕ।